ਮੇਰਾ ਨਾਮ ਦਰਵਿੰਦਰ ਕੌਰ ਹਾਂਜੀ ਮੈਂ ਤਾਂ ਤੁਹਾਨੂੰ ਅਸੀਂ 5 ਜੂਸ ਬੋਡੀਜ਼ ਰਿਸਪੈਕ ਦਿੱਤਾ ਸੀਗਾ ਲਗਭਗ ਸਾਲ ਕੁ ਹੋ ਗਿਆ ਤੁਹਾਨੂੰ ਤੇ ਉਹ ਯੂਜ਼ ਕਰਨ ਤੋਂ ਪਹਿਲਾਂ ਤੁਹਾਡੀਆਂ ਪ੍ਰੋਬਲਮਾਂ ਕੀ ਸੀਆਂ ਜੀ ਮੇਰੀ ਪ੍ਰੋਬਲਮ ਤੇ ਖੰਗ ਦੀ ਅੱਛਾ ਜੀ ਖੰਗ ਦੀ ਪ੍ਰੋਬਲਮ ਸੀਗੀ ਜੀ ਸਾਹ ਦੀ ਸੀ ਬਾਕੀ ਬਹੁਤ ਜਿਆਦਾ ਮੈਨੂੰ ਦਮ ਚੜਦਾ ਸੀ ਬੇਟਾ ਕਮਜ਼ੋਰੀ ਬਹੁਤ ਸੀ ਠੀਕ ਹੈ ਜੀ ਕਿਤਨੀ ਸੀ ਵੀ ਹੱਡ ਪੈਰ ਵੀ ਰੂਹਦੇ ਸੀ ਠੀਕ ਹੈ ਜੀ ਉਹਨਾਂ ਤੋਂ ਬਾਅਦ ਮੈਂ ਬਿਲਕੁਲ ਠੀਕ ਹੋ ਗਈ ਮੇਰਾ ਸਾਹ ਵੀ ਸਹੀ ਹੈ ਮੇਰੀਆਂ ਗੋਡੀਆਂ ਵੀ ਚੁਟਕੀਆਂ ਮੇਰੀ ਦਵਾਈ ਵੀ ਛੁੱਟ ਗਈ ਬਿਲਕੁਲ ਠੀਕ ਹਾਂ ਸੁਣੋ ਕੋਈ ਇਹ ਜੀ ਕਿਸੇ ਕਿਸੇ ਕਿਸਮ ਦੀ ਦਿੱਕਤ ਨਹੀਂ ਹੈ ਅੱਛਾ ਜੀ ਜਿਵੇਂ ਤੁਸੀਂ ਦੱਸਿਆ ਸੀਗਾ ਤੁਹਾਡਾ ਇੱਕ ਆਪਰੇਟ ਹੋਇਆ ਸੀ ਉਹ ਆਪਰੇਟ ਕਿਉਂ ਹੋਇਆ ਸੀਗਾ ਤੁਹਾਡਾ ਆਪਰੇਟ ਹੋਇਆ ਸੀ ਕਿਤੇ ਫਰਾ ਸੁੰਗੜ ਗਿਆ ਸੁੰਗੜ ਤੇ ਛਿੱਕਾ ਹੀ ਹੋ ਗਿਆ ਹਾਂਜੀ ਪਾਣੀ ਦੇ ਵਿੱਚ ਪਾਣੀ ਪੈ ਗਿਆ ਠੀਕ ਹੈ ਜੀ ਪਾਣੀ ਪੈ ਕੇ ਫਿਰ ਉਹਦਾ ਆਪਰੇਸ਼ਨ ਕਰਾਉਣਾ ਪਿਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਕੋਈ ਮੈਡੀਸਨ ਵੀ ਚਾਲੂ ਕੀਤੀ ਸੀਗੀ ਨਾ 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 ਕੋਈ ਮੈਡੀਸਨ ਨਹੀਂ ਥੋੜੇ ਜਿਹਾ ਚਿਰ ਲਈ ਸੀ ਜਿੰਨਾ ਚਿਰ ਤੱਕ ਉਹ ਥੋੜੇ ਵਾਲਾ ਪੈਕ ਨਹੀਂ ਉਦੋਂ ਬਾਅਦ ਅੱਛਾ ਜਦੋਂ ਜਿਵੇਂ ਤੁਸੀਂ ਕਹਿੰਦੇ ਇੱਕ ਗੋਲੀ ਲੱਗੀ ਹੋਈ ਸੀ ਪੱਕੀ ਪਹਿਲਾਂ ਪੱਕੀ ਸੀ ਸਵੇਰ ਦੀ ਖਾਲੀ ਪੇਟ ਜਦੋਂ ਤੁਹਾਡਾ ਉਹ ਆਪਰੇਟ ਹੋਇਆ ਹਾਂਜੀ ਤੇ ਜਿਵੇਂ ਸਰਸਪੈਕ ਵਰਤਿਆ ਉਸ ਤੋਂ ਬਾਅਦ ਉਹ ਗੋਲੀ ਉਸ ਤੋਂ ਬਾਅਦ ਬਿਲਕੁਲ ਛੁੱਟ ਗਈ ਹੈ ਕੀ ਕਹਣਾ ਕਿਤੇ ਲੈ ਲਈਆ ਪ੍ਰੋਬਲਮ ਹੈ ਕੋਈ ਨਹੀਂ ਨਹੀਂ ਪਹਿਲਾਂ ਰੁਟੀਨ ਚ ਲੈਂਦੇ ਸੀ ਉਹ ਗੋਲੀ ਜਿਵੇਂ ਸਰਸਪੈਕ ਵਰਤਿਆ ਤਾਂ ਉਹ ਗੋਲੀ ਛੁੱਟ ਗਈ ਤੁਹਾਡੀ ਤੇ ਹੁਣ ਤੁਹਾਡਾ ਜਿਹੜਾ ਖਾਣਾ ਪੀਣਾ ਤੁਸੀਂ ਕਹਿੰਦੇ ਕਾਜਮਾ ਠੀਕ ਨਹੀਂ ਹੋ ਸੀਗਾ ਪਹਿਲਾਂ ਉਹਦੇ ਵਿੱਚ ਕੀ ਫਰਕ ਹੈ ਉਹ ਚ ਵੀ ਠੀਕ ਆ ਮੈਂ ਰੋਟੀ ਖਾਂਦੀ ਹਾਂ ਬਹੁਤੰਨੇ ਟਾਈਮ ਕੱਲੀ ਪਹਿਲਾਂ ਜਿਵੇਂ ਖਾਣਾ ਪੀਣਾ ਲੈਂਦੇ ਸੀ ਪਹਿਲਾਂ ਕੀ ਦਿੱਕਤ ਆਉਂਦੀ ਸੀ ਪਹਿਲਾਂ ਦਿੱਕਤ ਇਹ ਹਜਮ ਨਹੀਂ ਸੀ ਹਜਮ ਨਹੀਂ ਆਉਂਦਾ ਸੀ ਇੱਕ ਵਾਰ ਖਾ ਲਿਆ ਤਾਂ ਦੂਜੀ ਵਾਰ ਮੈਂ ਖਾਂਦੀ ਨਹੀਂ ਸੀ ਖਾਂਦੀ ਨਹੀਂ ਸੀ ਤੇ ਹੁਣ ਖਾਣਾ ਬਿਲਕੁਲ ਪਚਦਾ ਹਜਮ ਆਉਂਦਾ ਠੀਕ ਹੈ ਤੁਸੀਂ ਬਹੁਤ ਪਰਿਵਾਰ ਹੈ ਕਈ ਵਾਰੀ ਸਰਸਪੈਕ ਬਾਰੇ ਬਾਡੀ ਸਰਸਪੈਕ ਬਾਰੇ ਸੋਚਦੇ ਰਹਿੰਦੇ ਆ ਵੀਡੀਓ ਦੇਖ ਕੇ ਆਨਲਾਈਨ ਤੁਹਾਡੀ ਜਿਹੜੇ ਪਰਿਵਾਰ ਵੀਡੀਓ ਦੇਖਣਗੇ ਤੁਸੀਂ ਉਹਨਾਂ ਵਾਸਤੇ ਕੀ ਸਨੇਹਾ ਦੇਣਾ ਚਾਹੁੰਦੇ ਮੈਂ ਤਾਂ ਏਹੀ ਸਨੇਹਾ ਦਵਾਂਗੀ ਅੰਗਰੇਜ਼ੀ ਦਵਾਈ ਤੋਂ ਬਚੋ ਇਹ ਚੀਜ਼ ਖਾਓ ਇੱਕ ਇੱਕ ਵਾਰੀ ਬਾਡੀ ਸਰਸ ਪੈਕ ਜਰੂਰ ਵਰਤ ਕੇ ਦੇਖਣਾ ਚਾਹੀਦਾ ਵਰਤ ਕੇ ਦੇਖ ਓਕੇ ਤਾਂ ਤੇ ਸਰੀਰ ਨੂੰ ਕੀ ਕਹਿੰਦਾ ਓਕੇ ਓਕੇ ਤਾਂ ਕਹਿੰਦੇ ਮੇਰੀ 80 ਸਾਲ ਦੀ ਉਮਰ ਹੋ ਗਈ 80 ਸਾਲ ਦੀ ਉਮਰ ਆਈ ਤੁਹਾਡੀ ਠੀਕ ਕੋਈ ਕਹਿ ਦੋ ਮੇਰੇ ਬਰਾਬਰ ਕੋਈ ਚਿਰ ਕੇ ਦੇਖ ਲਓ ਓਕੇ ਧੰਨਵਾਦ